ਓ ਯਾਰ, ਅੱਜ ਮੇਲਾ ਅਗਲੇ ਪਿੰਡ।
ਚੱਲੀਏ?
ਚੱਲ ਚੱਲ, ਚਲਾ ਫਿਰ। ਹੋਰ ਬਾਬਾ, ਕਿਵੇਂ ਆ?
ਉਹ ਵਧੀਆ ਭਤੀਜ, ਵਧੀਆ, ਤੂੰ ਸੁਣਾ?
ਠੀਕ ਆ।
ਆ ਮੁੰਡੋ, ਕਿੱਥੇ ਜਾਂਦੇ ਓਏ?
ਮੇਲੇ ਤੇ ਜਾਂਦੇ ਆ ਬਾਬਾ ਅੱਜ ਅਸੀਂ।
ਉਹ ਮੱਲਾ, ਮੈਨੂੰ ਵੀ ਲੈ ਚੱਲ ਯਾਰ, ਮੈਂ ਵੀ ਕੁਝ ਵੇਖ ਆਊਂਗਾ। ਹੁਣ ਤਾਂ ਬੁੜਾ ਹੋ ਗਿਆ, ਕਿੰਨਾ ਚਿਰ ਹੋ ਗਿਆ ਗੇੜਾ ਗੂੜਾ ਦੇਣ ਗਈ ਨਹੀਂ ਕਿਤੇ।
ਆ ਤੈਨੂੰ ਕਿਵੇਂ ਲੈ ਜਾਈਏ ਬਾਬਾ, ਤੈਨੂੰ ਦੇਖ ਕੇ ਬੁੜੀਆਂ ਘੁੰਡ ਕੱਢਣਗੀਆਂ।
ਉਹ ਚੱਲ ਲੈ ਚੱਲਦਾ, ਆਪਾਂ ਨੂੰ ਕਿਹੜਾ ਦਾ ਭਾਰ ਲੱਗਦਾ ਜੀ।
ਉਹ ਲੈ ਚੱਲ ਜਵਾਨਾ ਯਾਰ, ਹੁਣ ਤਾਂ ਮੁੰਡੇ ਨੇ ਵੀ ਕਹਿਤਾ।
ਚੱਲ ਠੀਕ ਆ ਬਾਬਾ, ਲੈ ਤਾਂ ਤੈਨੂੰ ਚੱਲਦੇ ਆ, ਪਰ ਆਪਦੀ ਚਿੱਟੀ ਦਾੜੀ ਲੁਕੋ ਲਾ ਯਾਰ।
ਉਹ ਚੱਲ ਕੋਈ ਗੱਲ ਨਹੀਂ ਮੁੰਡੇ, ਇੱਕ ਵਾਰੀ ਲੈ ਤਾਂ ਚੱਲ, ਜਦੋਂ ਨੂੰ ਮੇਲਾ ਆਊਗਾ ਉੱਥੇ ਜਾ ਕੇ ਮੈਂ ਦਾੜੀ ਲੁਕੋ ਲੂੰਗਾ।
ਚੱਲ ਆ ਜਾ ਯਾਰ।
ਉਹ ਭੈਣ ਦੇ ਖਸਮਾਂ ਦੇ, ਉਰੇ ਕਾਹਤੋਂ ਰੋਕਤਾ ਹੁਣ?
ਬਾਬਾ, ਉਰੇ ਇੱਕ ਬੁੜੀ ਯਾਰ ਲੱਸੀ ਬਹੁਤ ਘੈਂਟ ਪਿਆਉਂਦੀ ਆ।
ਉਹ ਤੂੰ ਬੇੜਾ ਤਾਂ ਦੇਖ ਲਾ, ਤੱਤਾ ਦੁਪਹਿਰਾ ਹੋ ਰਿਹਾ, ਕੋਈ ਆਪਣੇ ਡਾਂਗਾਂ ਮਾਰੂਗਾ।
ਉਹ ਨਹੀਂ ਬਾਬਾ, ਨਹੀਂ ਪੈਂਦੀਆਂ ਯਾਰ।
ਉਹ ਤੂੰ ਨਾਲੇ ਆਪ ਛਿੱਤਰ ਕਟਾਏਂਗਾ, ਨਾਲੇ ਮੇਰੇ ਕਟਾਏਂਗਾ ਚਿੱਟੀ ਦਾੜੀ ਵਾਲੇ ਦੇ।
ਉਹ ਨਹੀਂ ਯਾਰ, ਮੈਂ ਪਿਆ ਕਹਿੰਦਾ ਨਾ ਠੰਡੀ ਠੰਡੀ ਲੱਸੀ ਆ।
ਚੱਲ ਤੂੰ ਐਂ ਕਰ, ਪਹਿਲਾਂ ਤੂੰ ਪੀ ਆ।
ਅੱਛਾ।
ਤੇ ਤੈਨੂੰ ਪਿਆਤੀ ਤਾਂ ਮੈਂ ਵੀ ਪੀ ਲੂੰਗਾ।
ਚੱਲ ਠੀਕ ਆ, ਮੈਂ ਜਾ ਕੇ ਆਉਂਦਾ।
ਤੇਰਾ ਮੈਂ ਦੱਸਦਾ ਤੈਨੂੰ, ਅੱਜ ਇਹਦੇ ਪੈਣਗੀਆਂ। ਅੱਜ ਨਹੀਂ ਹਟਦਾ ਮੇਰੇ ਸਰਕਲੇ ਦਾ, ਇਹਨੇ ਤਾਂ ਛਿੱਤਰ ਕਟਾਉਣੀ ਕਟਾਉਣੇ ਆ। ਕੋਈ ਦੇਖਦਾ।
ਭਾਈ ਕਰੀਓ।
ਹਾਂ ਪੁੱਤ, ਘਰੀ ਆਇਆ ਆਇਆ।
ਭਾਈ, ਲੱਸੀ ਪੀਣੀ ਸੀ, ਮਿਲ ਜੂਗੀ?
ਆਇਆ ਪੁੱਤ, ਲੱਸੀ ਤਾਂ ਪੀ ਲਈ, ਪਰ ਇੱਕ ਗੱਲ ਆ।
ਕਿਹੜੀ ਗੱਲ ਮਾਤਾ?
ਪੁੱਤ, ਆ ਪਈ ਆ ਲੱਸੀ, ਜਿੰਨੀ ਮਰਜ਼ੀ ਪੀ ਲਾ, ਪਰ ਤੈਨੂੰ ਉਰਲੀ ਪਰਲੀ ਸੁਣਾਉਣੀ ਪਊਗੀ।
ਉਰਲੀ ਪਰਲੀ? ਠੀਕ ਆ ਮਾਤਾ, ਸੁਣਾ ਦੂੰ।
ਆ ਪਈ ਆ ਪੁੱਤ ਲੱਸੀ, ਪੀ ਲਾ।
ਚੱਲ ਠੀਕ ਆ ਮਾਤਾ, ਮੈਂ ਜਾਂਦਾ, ਲੱਸੀ ਬਹੁਤ ਸਵਾਦ ਸੀ।
ਵੇ ਕਿੱਧਰ ਕਿੱਧਰ? ਉਰਲੀ ਪਰਲੀ ਤੇਰਾ ਪਿਓ ਸੁਣਾਊਗਾ?
ਉਰਲੀ ਪਰਲੀ ਮੈਨੂੰ ਨਹੀਂ ਆਉਂਦੀ।
ये मार मार उसका खोपड़ी तोड़ साले का, मार तेरी।
ਸ਼ੁਕਰ ਆ ਉਹ ਦੇਖਿਆ ਨਹੀਂ ਉਹਨਾਂ ਨੇ ਯਾਰ, ਉਹਨਾਂ ਦੇ ਵੀ ਪਵਾਉਣਾ।
ਉਹ ਮੇਰੇ ਸਰਕੜੇ ਦਾ ਕਦੋਂ ਦਾ ਗਿਆ ਉਹ ਕੰਜਰ ਦਾ, ਹਲੇ ਆਇਆ ਹੀ ਨਹੀਂ।
ਆਉਣ ਵਾਲੀ ਹੋਣਾ ਫਿਰ।
ਪਤਾ ਨਹੀਂ ਕਿੱਥੇ ਮਰ ਗਿਆ ਕੰਜਰ। ਉਹ ਆ ਆਉਂਦਾ ਗੇੜੇ ਦਿੰਦਾ। ਹਾਂ ਵੀ, ਪੀਆ ਲੱਸੀ?
ਬਾਬਾ, ਕਾਹਨੂੰ ਪੁੱਛਦਾ ਮੈਂ, ਕਾਲਾ ਨੂਣ ਹੀ ਆ ਮੇਰਾ।
ਅੱਛਾ ਯਾਰ, ਕਿੰਨੀ ਕੁ ਸਵਾਦ ਸੀ?
ਉਹ ਬਹੁਤ ਸਵਾਦ ਸੀ, ਪੀਣੀ ਆ?
ਹਾਂ, ਮੈਂ ਵੀ ਪੀ ਕੇ ਆਉਣਾ ਲੱਸੀ, ਜੇ ਕਹਿੰਦਾ ਠੰਡੀ ਬਹੁਤ ਹੈ ਲੱਸੀ, ਸਵਾਦ ਹੈ।
ਅੱਛਾ ਮੁੰਡੇ, ਤੂੰ ਵੀ ਜਾਣਾ ਲੱਸੀ ਪੀਣ?
ਪੀਆ ਨਾ ਫਿਰ ਮੈਂ ਵੀ ਲੱਸੀ ਹੁਣ।
ਚੱਲ ਕੋਈ ਨਹੀਂ, ਤੂੰ ਐਂ ਕਰ, ਲੱਸੀ ਪੀ, ਅਸੀਂ ਉਰੇ ਹੀ ਖੜੇ ਆ।
ਆ ਗਿਆ।
ਇੱਥੇ ਉਡੀਕਾਂਗੇ ਤੈਨੂੰ, ਠੀਕ ਹੈ?
ਆ ਗਿਆ।
ਠੀਕ।
ਭਾਈ, ਲੱਸੀ ਪੀਣੀ ਸੀ।
ਆ ਪਈ ਆ ਲੱਸੀ, ਪੀ ਲਾ। ਹੈ ਵੀ ਤੂੰ ਉਹਦੇ ਨਾਲ ਦੀ ਆ ਜਿਹੜਾ ਪਹਿਲਾਂ ਲੱਸੀ ਪੀ ਕੇ ਗਿਆ?
ਹਾਂ ਹਾਂ ਮਾਤਾ, ਮੈਂ ਉਹਦੇ ਨਾਲ ਦਾ ਹੀ ਆ।
ਲੱਸੀ ਤਾਂ ਪੀ ਲਾ ਪੁੱਤ, ਪਰ ਤੈਨੂੰ ਉਰਲੀ ਪਰਲੀ ਸੁਣਾਉਣੀ ਪਊਗੀ।
ਉਰਲੀ ਪਰਲੀ ਮਾਤਾ, ਉਰਲੀ ਪਰਲੀ ਮੈਂ ਸੁਣਾ ਦੂੰਗਾ।
ਚੰਗਾ ਮਾਤਾ, ਮੈਂ ਚੱਲਦਾ।
ਕਿੱਧਰ ਪੁੱਤ? ਉਰਲੀ ਪਰਲੀ ਤੇਰਾ ਪਿਓ ਸੁਣਾਊਗਾ?
ਮਾਤਾ, ਉਰਲੀ ਪਰਲੀ ਤਾਂ ਨਹੀਂ ਮੈਨੂੰ ਆਉਂਦੀ ਹੈਗੀ।
ਤੂੰ ਖਰਚਾ ਪੁੱਤ ਫਿਰ।
ये मार मार उसका खोपड़ी तोड़ साले का, मार
ਲੱਗਦਾ ਉਹਦੇ ਪਈਆਂ ਹੋਣੀਆਂ, ਚੱਲ ਕੇ ਉਸੇ ਨੂੰ ਪੁੱਛਦਾ ਮੈਂ।
ਯਾਰ ਕੰਜਰ ਦਾ ਧੋਤੜੀਆ ਕਦੋਂ ਦਾ ਗਿਆ, ਹਜੇ ਤੱਕ ਨਹੀਂ ਆਇਆ। ਬੈਠੇ ਬੈਠੇ ਸੁੱਕ ਗਏ।
ਹੋਰ ਬਾਬਾ।
ਆ ਆਉਂਦਾ। ਹਾਂ ਓਏ, ਇੰਨਾ ਚਿਰ ਲਾਤਾ।
ਬਾਬਾ, ਕਾਹਨੂੰ ਪੁੱਛਦਾ ਲੱਸੀ? ਲੱਸੀ ਦਾ ਜਿੰਨੇ ਕਾਲਾ ਨੂਣ ਸੀਗਾ।
ਅੱਛਾ ਯਾਰ, ਐਂ ਕਰ ਮੱਲਾ, ਫਿਰ ਮੈਂ ਮਾੜਾ ਜਿਹਾ ਬਾਥਰੂਮ ਕਰ ਲਾਂ, ਫਿਰ ਮੈਂ ਵੀ ਦੇਖ ਲੈਂਦਾ ਕੀ
ਹੋਰ। ਕਰ।
ਇਹ ਸਾਲੇ ਦਾ ਕੋਈ ਥਾਂ ਹੀ ਹੈ ਨਹੀਂ ਇੱਥੇ।
लेकिन ये साला कर क्या रहा है यहाँ पे?
ਹਾਂ, ਫਿਰ ਪੀ ਆਇਆ ਲੱਸੀ?
ਉਹ ਲੱਸੀ ਦਾ ਕਾਹਦੀ ਕੰਜਰ ਦਾ, ਮੇਰੇ ਤਾਂ ਬੇਬੇ ਨੇ ਚੰਗੀ ਤੋਂ ਨਹੀਂ ਲਾਈ।
ਅੱਛਾ, ਮੇਰੇ ਤਾਂ ਆਪ ਪਈਆਂ ਯਾਰ।
ਚਲੋ ਬੁੜੇ ਜੀ ਨੂੰ ਕਟਵਾਉਣਾ ਹੁਣ।
ਹਾਂ, ਉਹਦੇ ਪਾਉਂਦੇ ਆਪਾਂ।
ਹਾਂ।
ਹਾਂ ਇਹ ਬੱਲਾ, ਕੀ ਬਣਿਆ ਫਿਰ?
ਬਾਬਾ ਜੀ ਤਾਂ ਪੀਏ ਲੱਸੀ।
ਅੱਛਾ, ਫਿਰ ਯਾਰ ਮੈਂ ਵੀ ਆ ਆਇਆ ਵਾਂ।
ਹਾਂ।
ਪੀਆ ਲੱਸੀ ਵਧੀਆ ਹੈ।
ਪੀਆ ਬਾਬਾ ਤੂੰ ਵੀ।
ਹਾਂ ਹਾਂ, ਮੇਰਾ ਕਾਲਾ ਨੂਣ ਆ।
ਚਲ ਦੇਖ ਲੈਂਦੇ ਆਪਾਂ ਵੀ ਦੇਖ ਲੈ। ਸਾਲੇ ਛਲਾਰੂ ਜੀ ਮੈਨੂੰ ਤਾਂ ਉਹੀ ਸਮਝਦੇ ਆ, ਮੈਨੂੰ ਨਹੀਂ ਪਤਾ ਸਾਲੇ ਢੂਕਣਾ ਕਟਾ ਕੇ ਆਏ ਆ। ਕੋਈ ਨਹੀਂ, ਮੈਂ ਦੇਖਦਾ ਸਾਲੀ ਇਹ ਜੀ ਕਿਹੜੀ ਤੀਵੀਂ ਹੈ ਜਿਹੜੀ ਮੇਰੇ ਜਵਾਕ ਕੁੱਟ ਗਈ। ਦੇਖ ਕਰਿਓ ਬਾਈ।
ਹਾਂ ਬਾਪੂ, ਕਰੀ ਆ ਜਾ, ਜਾ। ਬਾਪੂ, ਲੱਸੀ ਪੀਣੀ ਆ?
ਉਹ ਨਹੀਂ ਕੁੜੀਏ ਭਾਈ, ਲੱਸੀ ਕਾਹਨੂੰ ਪੀਣੀ ਆ, ਮੈਂ ਤਾਂ ਇਧਰੋਂ ਲੰਘੀ ਜਾਂਦਾ ਸੀ।
ਅੱਛਾ।
ਉਹ ਇੱਕ ਲੰਮਾ ਜਿਹਾ ਮੁੰਡਾ ਸੀਗਾ, ਗੱਡਾ ਸੀ ਉਹਦੇ ਕੋਲ, ਸਮਾਨ ਲੱਦਿਆ ਹੋਇਆ ਸੀ।
ਅੱਛਾ।
ਉਹ ਮੈਨੂੰ ਕਹਿੰਦਾ ਇੱਥੇ ਮੇਰੀ ਭੈਣ ਦਾ ਘਰ ਆ, ਜਾਂਦਾ ਜਾਂਦਾ ਭਾਈ ਲੱਸੀ ਪੀ ਜੀ।
ਅੱਛਾ।
ਮੈਂ ਤਾਂ ਇੱਧਰ ਲੰਘਣ ਲੱਗਿਆ, ਮੈਂ ਆਖਿਆ ਚੱਲ ਐਂ ਆ ਜਾਂਦੇ ਆ। ਉਹ ਮੁੰਡੇ ਨੂੰ ਪਤਾ ਨਹੀਂ ਕੀ ਹੋਇਆ, ਤੇਰੇ ਘਰ ਤੋਂ ਹੀ ਵਾਪਸ ਮੁੜ ਗਿਆ।
ਚੱਲ।
ਬੂ ਮੈਂ ਮਰ ਜਾ, ਮੇਰੇ ਭਾਈ ਨੂੰ ਕੀ ਹੋ ਗਿਆ? ਉਹ ਕਦੋਂ ਮੁੜ ਗਿਆ?
ਆਹੋ ਵਗ ਜਾ ਤੂੰ ਵੀ ਮਗਰ, ਅੱਜ ਤੇਰੀ ਖੈਰ ਨਹੀਂ। ਜਿਹੜੀ ਉਰਲੀ ਪਰਲੀ ਨੂੰ ਮੈਂ ਸੁਣਾਈ ਆ ਨਾ, ਇਹ ਕੰਜਰਾਂ ਦੀ ਨੇ ਸਾਰੀ ਉਮਰ 'ਚ ਨਹੀਂ ਸੁਣੀ ਹੋਣੀ। ਕੋਈ ਨਾ, ਕੰਜਰਾਂ ਨੇ ਦੋ ਛਲਾਰੂ ਕੁੱਟਦੇ ਮੇਰੇ ਵੀ, ਅੱਜ ਪਤਾ ਲੱਗੂ ਇਹਨੂੰ ਉਰਲੀ ਪਰਲੀ ਹੁੰਦੀ ਕੀ ਆ। ਚਲੋ ਮਨਾ, ਤੂੰ ਤਾਂ ਸੌਂ ਜਾ ਘੰਟਾ ਹੋਰ।
ਬਾਹਰ ਖੁੱਲੇ ਪਏ ਨੇ ਯਾਰ, ਸਿਖਰ ਦੁਪਹਿਰੇ ਕਿੱਧਰ ਜਾ ਰਹੀ ਹੈ? ਸਾਰੇ ਵਾਲ ਮੁੰਡੇ ਖੁੱਲੇ ਛੱਡ ਕੇ। ਆ ਕਿਹੜਾ ਪਿਆ ਸੁੱਤਾ ਬੜਾ ਆ ਮੰਜੇ ਤੇ, ਇਹਨੂੰ ਉਠਾਈ ਪਹਿਲਾਂ ਤਾਂ। ਉੱਠ ਓਏ।
ਕਿਹੜਾ ਭਾਈ? ਕਿਹੜਾ ਭਾਈ?
ਤੂੰ ਕਿਵੇਂ ਪਿਆ ਉਹਦੇ ਮੰਜੇ ਤੇ?
ਉਹ ਮੈਂ ਤਾਂ ਜਾਂ ਮਰਜ਼ੀ ਪਿਆ, ਤੂੰ ਕੌਣ ਆ?
ਮੇਰਾ ਤਾਂ ਘਰ ਹੈ।
ਅੱਛਾ, ਤੇਰਾ ਘਰ ਹੈ?
ਹਾਂ।
ਉਹ ਪਤਾ ਨਹੀਂ ਭਰਾਵਾ, ਮੈਂ ਤਾਂ ਤੇਰੀ ਬਹੂ ਲੈ ਗਈ ਸੱਦ ਕੇ। ਉਹ ਕਹਿੰਦੀ ਤੂੰ ਇੱਥੇ ਬਹਿ ਜਾ ਕਿਤੇ, ਉੱਤੋਂ ਮੇਰਾ ਘਰ ਵਾਲਾ ਨਾ ਆ ਜਾਏ, ਉਹ ਤਾਂ ਤੈਨੂੰ ਦੇਖਣ ਗਈ ਆ।
ਅੱਛਾ। ਭੈਣ ਦੇ ਯਾਰ ਦੀ ਨੂੰ ਮੈਂ ਦੱਸਦਾ ਜਾ ਕੇ।
ਹਾਂ, ਇੱਧਰ ਹੀ ਗਈ ਆ, ਰੂੜੀ ਤੇ ਗਈ ਹੋਊ।
ਪਤਾ ਨਹੀਂ ਕਿੱਧਰ ਲੰਘ ਗਿਆ ਮੇਰਾ ਭਾਈ, ਆਹ ਗਲੀ 'ਚ ਦੇਖਦੀ ਆ।
ਭੈਣ ਦੇ ਖਾਸਾ ਕਰਕੇ ਪਤਾ ਨੀ ਕਿੱਧਰ ਬਾਕੀ ਦੀਦੀ ਨਹੀਂ ਹੈਗੀ, ਕਿੱਥੇ ਗਈ ਹੋਈ ਹੈ।
ਪਤਾ ਨਹੀਂ ਕਿੱਧਰ ਲੰਘ ਗਿਆ ਮੇਰਾ ਭਾਈ, ਹੁਣ ਕਿੱਧਰ ਕਿੱਧਰ ਭਾਲਾਂ ਦੱਸ ਉਹਨੂੰ ਮੈਂ।
ਭੈਣ ਦੇ ਖਾਸਾ ਦੀਦੀ ਨਹੀਂ ਕਿੱਥੇ ਹੈ ਯਾਰ? ਆਹ ਖੜੀ ਆ।
अभी मजा आएगा ना।
ਆਹ ਖੜੀ ਹੈ ਮੇਰੇ ਸਾਲੇ ਦੀ, ਉਰੇ ਖੜੀ ਕੀ ਕਰਦੀ ਐ?
ਮੈਂ ਤਾਂ ਭਰਾ ਵੇਖਣ ਆਈ ਆ।
ਮੈਨੂੰ ਪਤਾ ਤਾਂ ਕਿਹੜਾ ਭਰਾ ਦੇਖਣਾ ਹੀ ਆ। ਘਰ ਕਿਹਦਾ ਖੜ ਜਾ ਆਪੇ। ਚੱਲ ਮੇਰੇ ਸਾਲੇ ਦੀ, ਅੱਜ ਨਹੀਂ ਛੱਡਦਾ, ਤੇਰੇ ਮਗਰ ਹੀ ਆ ਮੈਂ ਅੱਜ। ਤਾਂ ਤੈਨੂੰ ਧੂਫ ਦੇ ਕੇ ਕਰ ਭੈਣ ਦੇ ਯਾਰ ਦੀ। ਬੁੜਾ ਜਿਹਾ ਕਿਹੜਾ ਭਾਰ ਕੇ ਕਰੇ ਮੰਜੇ ਤੇ ਹੈ ਘਰੇ, ਕਿਹੜਾ ਪਾਰਖਿਆ ਤੂੰ ਬੁੜਾ?
ਵੇ ਮਰ ਜਾਣਾ, ਮੈਂ ਤਾਂ ਕੁਛ ਕੀਤੀ ਨਹੀਂ, ਮੈਨੂੰ ਹੀ ਕੁੱਟੀ ਨਾ ਤੂੰ।
ਚੱਲ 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 ਚੱਲ, ਬਾਹਰ ਖੁੱਲੇ ਛੱਡ ਰੱਖੇ। ਬੁੜਾ ਜਿਹਾ ਕਿਹੜਾ ਪਾਰਖਿਆ ਮੰਜੇ ਤੇ ਤੂੰ ਹੈ?
ਵੇ ਮਰ ਜਾਣਾ, ਕਿਹਨੂੰ ਕੋਈ ਇੰਨਾ ਤੂੰ, ਮੈਂ ਜਾਣਦੀ ਨਹੀਂ ਕਿਸੇ ਨੂੰ।
ਬੁੜਾ ਜਿਹਾ ਪਾਰਖਿਆ ਤੇ ਚੌੜਾ ਆ ਦੇ। ਤੂੰ ਤਾਂ ਕਹਿੰਦੀ ਕੁਛ ਨਹੀਂ ਕੀਤਾ। ਆਹ ਕੌਣ ਪਿਆ ਬੁੜਾ ਸੁੱਤਾ ਹੈ? ਹੈ
ਵੇ ਬਾਪੂ ਉੱਤੇ ਕਰ ਵੇ, ਵੇ ਮਾਰਤੀ।
ਹਾਂ ਬਾਪੇ,
ਆਹਾ ਭਾਈ, ਅੱਛਾ ਤੂੰ ਆ ਮੁੜਿਆ ਹੀ ਤੂੰ। ਓਹੋ,
ਬਾਪੂ ਨੂੰ ਦੱਸ ਕੁਛ, ਮੈਂ ਕੀ ਕਰਿਆ ਤੇਰਾ?
ਮੈਂ ਕੀ ਦੱਸਾਂ ਭਾਈ, ਤੂੰ ਕਹਿੰਦੀ ਉਰਲੀ ਪਰਲੀ ਸੁਣਨੀ ਆ, ਆਹ ਹੁੰਦੀ ਆ ਉਰਲੀ ਪਰਲੀ।
ਉਹ ਮੈਂ ਮਰ ਜਾ, ਮੈਂ ਤਾਂ ਕੁਛ ਕਰੀ ਨਹੀਂ ਸੀ।
ਕਰਿਆ ਕਿਉਂ ਨਹੀਂ? ਉਹ ਜਿਹੜੇ 2 ਲੀਟਰ ਦੇ ਗਏ ਸੀ ਨਾ, ਤੂੰ ਵੀ ਚੰਗੀ ਤਰ੍ਹਾਂ ਫੈਂਟਿਆ ਸੀ।
ਇਹ ਨਾ ਤੰਗ ਕਰ ਰਿਹਾ ਹੈ ਬਾਬਾ,
ਉਹ ਚੱਲ ਕੋਈ ਨਹੀਂ ਮਾਲਾ, ਕੋਈ ਨਹੀਂ, ਕੋਈ ਨਹੀਂ। ਉਹ ਜਿਹੜੇ ਤੂੰ ਫੈਂਟੇ ਸੀ ਦੋ, ਉਹ ਐਂ
ਤੰਗ ਕਰ ਲਿਆ ਬਾਬਾ ਇਹਨੇ।
ਬਾਪੂ ਮੈਨੂੰ ਮਾਫ ਕਰ ਦੇ।
ਗਏ ਸੀ। ਉਹ ਮੇਰੇ ਕਾਹਨੂੰ ਪੈਰੀ ਹੱਥ ਲਾਉਣੀ ਆ? ਉਹ ਜਵਾਕਾਂ ਦੀ ਤੂੰ ਤੌਣੀ ਲਾਈ ਸੀ। ਇਹ ਤਾਂ ਮੈਂ ਆਖਿਆ ਚੱਲ ਮਾੜੀ ਜਿਹੀ ਇਹਦੀ ਵੀ ਲੈ ਜੇ, ਇਹਨੂੰ ਪਤਾ ਲੱਗ ਜੇ ਉਰਲੀ ਪਰਲੀ ਕੀ ਹੁੰਦੀ ਆ। ਚੱਲ ਭਾਈ ਕੋਈ ਗੱਲ ਨਹੀਂ, ਹੁਣ ਨਾ ਮਾਰੀ।
ਚੱਲ ਠੀਕ ਆ ਬਾਬਾ, ਕੋਈ ਨੀ।
ਬਾਪੂ ਮਾਫ ਕਰ ਦੇ ਮੈਨੂੰ, ਅੱਜ ਮੁੜ ਕੇ ਨੀ ਕੁਛ ਕਰਦੀ।
ਹਾਂ ਹਾਂ, ਹੁਣ ਤਾਂ ਤੂੰ ਕਰੀ ਜਾਏਂਗੀ ਨਾ। ਆ ਮੇਰਾ ਸਾਲਾ ਕਿਹੜਾ ਖੜਾ ਗਿਆ ਉਰੇ। ਹਾਂ ਵੀ ਜਵਾਨੋ, ਤਕੜੇ ਹੋ?
ਠੀਕ ਆ ਬਾਬਾ, ਆ ਗਿਆ।
ਆਉਣਾ ਹੀ ਸੀ ਫਿਰ,
ਉਹ ਬੁੜੀ ਯਾਰ ਕਿਵੇਂ ਲਿੜਦੀ ਜਾਂਦੀ ਸੀ।
ਲੇਟੇ ਨਾ ਫਿਰ।
ਅੱਛਾ।
ਭੈਣ ਦੇ ਦੀ ਕਹਿੰਦੀ ਉਰਲੀ ਪਰਲੀ ਸੁਣਨੀ ਆ।
ਹਾਂ।
ਬਸ ਫਿਰ ਤੁਹਾਡੇ ਬਾਪੂ ਨੇ ਸੁਣਾਤੀ ਉਰਲੀ ਪਰਲੀ।
ਉਹ ਯਾਰ ਵਧੀਆ ਕਰਿਆ ਯਾਰ, ਸਾਡੇ ਵੀ ਛਿੱਤਰ ਲਾਏ ਉਹਨੇ ਤਾਂ।
ਉਹ ਮੈਂ ਤਾਂ ਤੁਹਾਡੇ ਮੂੰਹ ਦੇਖ ਕੇ ਸਮਝ ਗਿਆ ਸੀ ਵੀ ਇਹਨਾਂ ਦੀ ਚੰਗੀ ਤੌਣੀ ਲੱਗੀ ਹੈ।
ਹਾਂ, ਉਹ ਵਧੀਆ ਕਰਿਆ ਬਾਬੇ ਨੇ ਲੈ ਆਏ ਨਾਲ ਹਨਾ।
ਤੇ ਮੈਂ ਤੁਹਾਨੂੰ ਕੀ ਕਿਹਾ ਸੀ, ਮੈਨੂੰ ਲੈ ਚੱਲੋ, ਸਿਆਣਾ ਬੰਦਾ ਕੰਮ ਦਿੰਦਾ ਹੁੰਦਾ।
ਸਹੀ ਗੱਲ ਆ ਬਾਬਾ।
ਤੇ ਹੁਣ ਭੈਣ ਦੇ ਤੁਸੀਂ ਉਹੀ ਗੱਲਾਂ ਮਰੀ ਜਾਓਗੇ ਕਿ ਮੈਨੂੰ ਮੇਲਾ ਵੀ ਦਿਖਾਓਗੇ?
ਆ ਨਹੀਂ ਨਹੀਂ, ਚੱਲਦੇ ਆ, ਚੱਲ ਬਾਬਾ।
ਚੱਲ ਚੱਲ ਚਲੋ ਫਿਰ, ਮੋੜ ਮੁੰਡਾ ਸਾਈਕਲ ਫਿਰ ਆਪਣਾ। ਬਸ ਮਨਾ ਚੜਾ ਕੇ ਲੈ ਚੱਲੇਗਾ? ਹਾਂ ਹਾਂ ਬਾਈ ਬਾਬਾ। ਦੇਖੀ ਕਿਤੇ ਇਸ ਉਮਰੇ ਚੱਤੜ ਬਣਾ ਦੇ। ਚੱਲ। ਮੈਂ ਬੰਦ ਕਰ।